ਹਾਂਜੀ, ਸਾਡਾ ਫੈਸਲਾ ਅਟੱਲ ਹੈ ਜੀ। ਅਸੀਂ ਅਸਥੀਆਂ ਹਜੇ ਤੱਕ ਰੱਖੀ ਬੈਠੇ ਹਾਂ ਜੀ, ਜੇ ਚਾਹੋ ਤਾਂ ਤੁਸੀਂ ਦੇਖ ਵੀ ਸਕਦੇ ਹੋ। ਹਾਂਜੀ, ਉਹਦੇ ਕਮਰੇ 'ਚ ਪਈਆਂ। ਅਸੀਂ ਅਸਥੀਆਂ ਨਹੀਂ ਜਲ ਪ੍ਰਵਾਹ ਕਰਾਂਗੇ ਜਿੰਨਾ ਚਿਰ ਸਾਡੀ ਪੰਜਾਬ ਸਰਕਾਰ ਮੇਰੇ ਬੱਚੇ ਨੂੰ ਸ਼ਹੀਦੀ ਦਾ ਦਰਜਾ ਨਹੀਂ ਦਿੰਦੀ।
ਕੋਈ ਰਾਬਤਾ ਕਾਇਮ ਕੀਤਾ ਕਿਸੇ ਹੁਣ ਤੱਕ ਕਿਸੇ ਮੰਤਰੀ ਵੱਲੋਂ ਜਾਂ ਕੋਈ ਪੰਜਾਬ ਸਰਕਾਰ ਦੇ ਨੁਮਾਇੰਦੇ ਵੱਲੋਂ? ਕਿਉਂਕਿ ਐਲਾਨ ਵੱਡੇ ਕੀਤੇ ਸੀ ਕਿ ਜੋ ਵੀ ਅਹ, ਸ਼ਹਾਦਤ ਦੇ ਸ਼ਹੀਦ ਹੁੰਦਾ ਹੈ, ਉਸ ਦੇ ਪਰਿਵਾਰ ਨੂੰ ਅਸੀਂ ਇੱਕ ਨੌਕਰੀ ਦੇਵਾਂਗੇ, ਪਰਿਵਾਰ ਦੇ ਮੈਂਬਰ ਨੂੰ, ਔਰ ਦੂਸਰਾ ਜਿਹੜਾ ਇੱਕ ਕਰੋੜ ਰੁਪਏ ਦੀ ਰਾਸ਼ੀ ਜਿਹੜੀ ਮੁਆਵਜ਼ੇ ਦੇ ਤੌਰ ਤੇ ਦੇਵਾਂਗੇ।
ਹਾਂਜੀ।
ਕੀ ਉਸ ਨੂੰ ਲੈ ਕੇ ਹੁਣ ਤੱਕ ਕੋਈ ਗੱਲਬਾਤ ਹੋਈ ਹੈ?
ਕੋਈ ਗੱਲਬਾਤ ਨਹੀਂ ਹੋਈ ਜੀ। ਸਪੀਕਰ ਸਾਹਿਬ ਸਾਡੇ ਘਰੇ ਛੇ ਤੋਂ ਸੱਤ ਵਾਰ ਤੱਕ ਆ ਚੁੱਕੇ ਆ। ਉਹਨਾਂ ਨਾਲ ਮੇਰੀ ਇਹੀ ਗੱਲਬਾਤ ਹੋਈ ਆ ਕਿ ਤੁਸੀਂ ਦੱਸੋ, ਕਹਿੰਦੇ ਆਰਮੀ ਦੀ ਰਿਪੋਰਟ ਅਸੀਂ ਉਡੀਕ ਰਹੇ ਹਾਂ, ਰਿਪੋਰਟ ਆਉਣ ਤੇ। ਮੈਂ ਕਿਹਾ ਵੀ ਸਾਡੀ ਆਰਮੀ 'ਚ ਵੀ ਗੱਲ ਹੋ ਗਈ, ਉਹ ਕਹਿੰਦੇ ਵੀ ਸਾਡੀ ਰਿਪੋਰਟ ਦੇ ਨਾਲ ਕੋਈ ਤਅੱਲਕ ਨਹੀਂ ਪੰਜਾਬ ਸਰਕਾਰ ਦਾ, ਵੀ ਤੁਸੀਂ ਤੁਸੀਂ ਦੱਸੋ ਬਾਈ ਜੀ ਵੀ ਤੁਸੀਂ ਕੀ ਕਰੋਗੇ। ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਸਾਨੂੰ ਚਾਰ ਪੰਜ ਦਿਨ ਦਾ ਸਮਾਂ ਦਿਓ ਤੇ ਅਸੀਂ ਕਰਦੇ ਹਾਂ ਇਹਦਾ ਹੱਲ। ਅੱਜ ਛੇ ਤੋਂ ਸੱਤ ਦਿਨ ਹੋ ਗਏ ਆ, ਹਜੇ ਤੱਕ ਕੁਛ ਨਹੀਂ, ਕੋਈ ਗੱਲ ਨਹੀਂ ਕੀਤੀ।
ਜਿਵੇਂ ਕਿ ਤੁਸੀਂ ਦੱਸ ਰਹੇ ਹੋ ਕਿ ਤੁਹਾਡਾ ਦੂਜਾ ਬੇਟਾ ਜਿਹੜਾ ਛੋਟਾ ਬੇਟਾ ਹੈ, ਉਹ ਵੀ ਤਿਆਰ ਸੀਗਾ, ਅਗਨੀਵੀਰ ਦੇ ਤੌਰ ਤੇ ਆਪਣੀ ਟ੍ਰੇਨਿੰਗ ਪੂਰੀ ਕਰ ਚੁੱਕਾ ਸੀ, ਉਹਨੇ ਜੁਆਇਨਿੰਗ ਵੀ ਕਰਨੀ ਸੀ।
ਹਾਂਜੀ।
ਹੁਣ ਕੀ ਫੈਸਲਾ ਪਰਿਵਾਰ ਦਾ? ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਇਹ ਬੱਚਾ ਜਾਣ ਨੂੰ ਤਿਆਰ ਹੈ।
ਨਹੀਂ ਜੀ। ਹਾਂਜੀ, ਬ ਅਸੀਂ ਮੈਂ ਭੇਜਣ ਨੂੰ ਤਿਆਰ ਸੀ ਕਿਉਂਕਿ ਮੇਰੇ ਵੱਡੇ ਬੇਟੇ ਦੀ ਸੋਚ ਅਕਾਸ਼ਦੀਪ ਦੀ ਇਹੀ ਸੀ ਕਿ ਮੰਮਾ ਅਸੀਂ ਦੋਨਾਂ ਦੋਨੇ ਭਰਾ ਆਰਮੀ 'ਚ ਜਾਵਾਂਗੇ। ਮੈਂ ਭੇਜਣ ਨੂੰ ਤਿਆਰ ਸੀ ਤੇ ਪਰ ਮੇਰਾ ਹੁਣ ਦਿਲ ਨਹੀਂ ਕਰਦਾ ਜਦੋਂ ਮੇਰੇ ਬੱਚੇ ਨੂੰ ਸ਼ਹੀਦੀ ਦਾ ਦਰਜਾ ਨਹੀਂ ਦਿੱਤਾ ਜਾ ਰਿਹਾ, ਨਾਲੇ ਔਨ ਡਿਊਟੀ ਉਹਦੇ ਸਿਰ 'ਚ ਗੋਲੀ ਲੱਗੀ ਜੀ, ਤੇ ਫਿਰ ਵੀ ਇਹ ਸ਼ਹੀਦ ਕਿਉਂ ਨਹੀਂ ਮੰਨਦੇ? ਸਾਰੇ ਪਿੰਡ ਨੇ ਸ਼ਹੀਦ ਮੰਨਿਆ, ਸਾਰੇ ਜ਼ਿਲ੍ਹੇ ਨੇ ਮੰਨਿਆ, ਇਹਨਾਂ ਨੂੰ ਕੀ ਗੱਲ ਵੀ ਉੱਥੇ ਵੇਖ ਲਓ ਵੀ ਜਿਹੜੇ ਸ਼ਰਾਬ ਪੀ ਕੇ ਮਰੇ ਉਹਨਾਂ ਦੇ ਘਰੇ ਇਹਨਾਂ ਨੇ ਮਿੰਟ ਲਾਇਆ, ਇੱਕ ਮਿੰਟ ਲਾਇਆ ਜਾਣ ਲੱਗਿਆ ਮੂੰਹ ਬੰਦ ਕਰਤੇ ਵੀ ਚਲੋ ਦਸ ਦਸ ਲੱਖ ਰੁਪਈਆ ਨਾਲ ਸਰਕਾਰੀ ਨੌਕਰੀ ਨਾਲ ਫ੍ਰੀ ਇਲਾਜ। ਇੱਧਰ ਮਾਪੇ ਇਹ ਪਲ ਪਲ ਮਰਦੇ ਆ ਤੇ ਪਲ ਪਲ ਜਿਉਂਦੇ ਆ। ਅਸਥੀਆਂ ਨੂੰ ਦੇਖ ਕੇ ਅਸੀਂ ਪਲ ਪਲ ਮਰ ਰਹੇ ਹਾਂ ਬੱਚੇ ਦੀਆਂ ਨੂੰ।
ਜਦੋਂ ਅਕਾਸ਼ਦੀਪ ਦੀ ਡੈੱਡ ਬੋਡੀ ਘਰੇ ਲਿਆਂਦੀ ਸੀ ਤਾਂ ਕਈ ਰਾਜਨੀਤਿਕ ਨੇਤਾ ਤੁਹਾਡੇ ਕੋਲ ਪਹੁੰਚੇ ਸੀ, ਦੁੱਖ ਵੰਡਾਇਆ ਸੀ ਉਹਨਾਂ ਨੇ ਔਰ ਉਹਨਾਂ ਵੱਲੋਂ ਭਰੋਸਾ ਵੀ ਦਿੱਤਾ ਗਿਆ ਸੀ ਕਿ ਇਹ ਲੜਾਈ ਅਸੀਂ ਲੜਾਂਗੇ।
ਹਾਂਜੀ।
ਕੀ ਹੁਣ ਉਹ ਤੁਹਾਡੇ ਨਾਲ ਦੁਬਾਰਾ ਰਾਬਤਾ ਕਾਇਮ ਕਰ ਰਹੇ ਜਾਂ ਸਿਰਫ ਇੱਕ ਦਾਅਵੇ ਸੀ?
ਨਹੀਂ ਨਹੀਂ ਜੀ, ਦਾਅਵੇ ਰਹਿ ਗਏ ਜੀ ਬਸ, ਕੁਛ ਨਹੀਂ, ਕੋਈ ਰਾਬਤਾ ਕਾਇਮ ਨਹੀਂ ਕਰ ਰਹੇ ਜੀ। ਉਸ ਤੋਂ ਬਾਅਦ ਬਸ ਬਾਈ ਜੀ ਆਏ ਆ, ਪਰ ਕੋਈ ਵੀ ਕਿਸੇ ਵਿਸ਼ੇ ਤੇ ਗੱਲ ਨਹੀਂ ਕਰਦੇ ਜੀ, ਬਸ ਚੁੱਪ ਕਰਕੇ ਚਲੇ ਜਾਂਦੇ ਆ, ਕੋਈ ਗੱਲ ਨਹੀਂ ਤੁਸੀਂ ਕਰਦੇ ਆ ਹੱਲ ਕਰਦੇ ਆ। ਕਦੋਂ ਕਰੋਗੇ, ਕਦੋਂ ਕਰੋਗੇ, ਕਦੋਂ ਮੇਰੇ ਬੱਚੇ ਨੂੰ ਸ਼ਹੀਦੀ ਦਾ ਦਰਜਾ ਦਓਗੇ?
ਕੀ ਹੁਣ ਆਖਰੀ ਫੈਸਲਾ ਕੀ ਹੈ?
ਆਖਰੀ ਫੈਸਲਾ ਇਹੀ ਆ ਕਿ ਅਸੀਂ ਓਨਾ ਚਿਰ ਅਸਥੀਆਂ ਜਲ ਪ੍ਰਵਾਹ ਨਹੀਂ ਕਰਾਂਗੇ ਜਿੰਨਾ ਚਿਰ ਮੇਰੇ ਬੱਚੇ ਨੂੰ ਸ਼ਹੀਦੀ ਦਾ ਦਰਜਾ ਨਹੀਂ ਦਿੰਦੇ।
ਗੱਲ ਇਹ ਹੋਈ ਵੀ ਪੰਦਰਾਂ ਤਰੀਕ ਨੂੰ ਸਾਨੂੰ ਦਸ ਵਜੇ ਸੂਚਨਾ ਮਿਲੀ ਵੀ ਅਕਾਸ਼ਦੀਪ ਦੇ ਸਿਰ 'ਚ ਗੋਲੀ ਲੱਗ ਕੇ ਤੇ ਮੌਤ ਹੋ ਗਈ ਆ।
ਤੇ ਉਹ ਪੰਦਰਾਂ ਤਰੀਕ ਤੋਂ ਲੈ ਕੇ ਹੁਣ ਤੱਕ ਸਾਡੀ ਕੋਈ ਸੁਣਵਾਈ ਨਹੀਂ। ਜਿਹਨੂੰ ਵੀ ਪੁੱਛੀਦਾ ਉਹ ਇਹੀ ਕਹਿ ਦਿੰਦਾ ਵੀ ਰਿਪੋਰਟ ਨੂੰ ਉਡੀਕਦੇ ਆ, ਰਿਪੋਰਟ ਉਡੀਕ ਕੇ ਦੱਸਾਂਗੇ। ਇਹ ਪਤਾ ਨਹੀਂ ਕਿਹੜੀ ਰਿਪੋਰਟ ਤੇ ਕਦੋਂ ਉਡੀਕਦੇ ਆ। ਪੰਜਾਬ ਸਰਕਾਰ ਵੀ ਚੁੱਪ ਕਰਕੇ ਬੈਠੀ ਆ ਤੇ ਸੈਂਟਰ ਸਰਕਾਰ ਨੇ ਤਾਂ ਬਹਿਣਾ ਹੀ ਸੀਗਾ। ਕੋਈ ਸੁਣਵਾਈ ਨਹੀਂ ਹੋ ਰਹੀ ਇਸ ਟਾਈਮ। ਹਜੇ ਤੱਕ ਸਾਡੇ ਕੋਲ ਤਾਂ ਕੋਈ ਵੀ ਭਰੋਸਾ ਨਹੀਂ ਕਿਸੇ ਨੇ ਦਵਾਇਆ। ਉਦੋਂ ਜ਼ਰੂਰ ਕਹਿ ਗਏ ਆ ਵੀ ਅਸੀਂ ਸਭ ਕੁਝ ਕਰਾਂਗੇ, ਪਰ ਜੇ ਕੋਈ ਕਰਦੇ ਦੀਂਦੇ ਤੇ ਸਾਨੂੰ ਵੀ ਪਤਾ ਲੱਗਦਾ ਵੀ ਕਿਸਾਨ ਯੂਨੀਅਨ ਕਰ ਰਹੀ ਆ ਜਾਂ ਕੋਈ ਲੀਡਰ ਕਰ ਰਿਹਾ। ਕੋਈ ਕੋਈ ਕੱਖ ਨਹੀਂ ਕਰ ਰਿਹਾ ਅਜੇ ਤਾਂ ਚੁੱਪ ਕਰਕੇ ਉਦੋਂ ਨੂੰ ਬਹਿ ਗਏ ਆ, ਉਹ ਅਜੇ ਤੱਕ ਨਹੀਂ ਗਏ।
ਅੱਜ ਤੇਈ ਦਿਨ।
ਤੇ ਮਜਬੂਰੀ ਇਹੀ ਆ ਵੀ ਉਹਨੂੰ ਬਣਦਾ, ਇਹ ਨਹੀਂ ਵੀ ਕੋਈ ਪੈਸੇ ਦੀ ਗੱਲ, ਪੈਸੇ ਧੇਲੇ ਦੀ ਕੋਈ ਗੱਲ ਨਹੀਂ, ਪ੍ਰਮਾਤਮਾ ਨੇ ਵਾਧੂ ਗੱਫੇ ਦਿੱਤੇ, ਪੈਸੇ ਦੀ ਕੋਈ ਗੱਲ ਨਹੀਂ। ਰੌਲਾ ਵੀ ਉਹਨੂੰ ਇਨਸਾਫ ਮਿਲਣਾ ਚਾਹੀਦਾ। ਉਹਦਾ ਛੋਟਾ ਭਰਾ ਬੈਠਾ ਕੋਲੇ, ਇਹ ਸ਼ਾਮ ਨੂੰ ਰਹਿਰਾਸ ਦਾ ਪਾਠ ਇਹ ਉਹਦੀਆਂ ਅਰਥੀਆਂ ਦੇ ਕੋਲੇ ਕਰਦੇ ਆ ਤੇ ਗੁਰਦੁਆਰਾ ਸਾਹਿਬ ਸੁਬਾਹ ਅਰਦਾਸ ਬੇਨਤੀ ਹੁੰਦੀ ਆ ਅਕਾਸ਼ਦੀਪ ਦੇ ਨਾਂ ਤੇ। ਜਿੰਨੇ ਚਿਰ ਸਾਨੂੰ ਇਹ ਇਨਸਾਫ ਨਹੀਂ ਮਿਲਦਾ, ਓਨਾ ਚਿਰ ਅਸੀਂ ਪਾਠ ਕਰਦੇ ਰਵਾਂਗੇ ਤੇ ਇਨਸਾਫ ਮੰਗਦੇ ਰਵਾਂਗੇ। ਹੁਣ ਇਹ ਵੇਖੋ ਵੀ ਕਦੋਂ ਦਿੰਦੇ ਸਾਨੂੰ।
ਅਗਨੀਵੀਰ ਯੋਜਨਾ ਨੂੰ ਲੈ ਕੇ ਕੀ ਕਹੋਗੇ?
ਅਗਨੀਵੀਰ ਨੂੰ ਤਾਂ ਅਸੀਂ ਇਹੀ ਕਹਿੰਦੇ ਵੀ ਬੱਚੇ ਜਿੰਨੇ ਦੇ ਸਟੇਡੀਅਮ 'ਚ ਸੀ ਤੇ ਤੀਹ ਪੈਂਤੀ ਬੱਚੇ ਆ ਇਹਦੇ ਨਾਲ ਸਟੇਡੀਅਮ 'ਚ, ਉਹਨਾਂ ਨੇ ਵੀ ਇਹ ਸਾਡੇ ਤੋਂ ਬਗੈਰ ਫੈਸਲਾ ਲੈ ਲਿਆ ਵੀ ਜਿੰਨਾ ਚਿਰ ਇਸ ਸਕੀਮ ਨੂੰ, ਅਗਨੀਵੀਰ ਨੂੰ ਇਹ ਬੰਦ ਨਹੀਂ ਕਰਦੇਗੇ, ਰੈਗੂਲਰ ਨਹੀਂ ਕਰਦੇਗੇ, ਅਸੀਂ ਭਰਤੀ ਨਹੀਂ ਹੋਵਾਂਗੇ, ਭਲਾ ਦੀ ਸਾਨੂੰ ਮੰਗ ਕੇ ਖਾਣਾ ਪਵੇ। ਗੱਲ ਇਉਂ ਜੀ, ਇਹ ਇੱਕ ਅਕਾਸ਼ਦੀਪ ਸਿੰਘ ਇਹ ਜੈਤੋ ਕਾਲਜ ਬੀਕਾਮ ਕਰੀ ਜਾਂਦਾ ਸੀ। ਬੀਕਾਮ ਕਰਦਾ ਕਰਦਾ ਇਹ ਅਗਨੀਵੀਰ 'ਚ ਗਿਆ, ਪਰ ਸਾਨੂੰ ਇਹ ਨਹੀਂ ਸੀ ਪਤਾ ਵੀ ਅਗਨੀਵੀਰ ਇੰਨੀ ਨਲਾਇਕ ਇਹਨਾਂ ਨੇ ਵੀ ਇਹ ਕੱਢੀ ਵੀ ਆ ਯੋਜਨਾ ਜਿਹੜੀ ਕਿਸੇ ਦੇ ਯੋਗ ਨਹੀਂ। ਪਰ ਹੁਣ ਇਹਦਾ ਪਤਾ ਹੋਣ ਚੱਲਿਆ ਜਦੋਂ ਬੱਚਾ ਸ਼ਹੀਦ ਹੋ ਗਿਆ ਵੀ ਇਹਦੀ ਪੁੱਛ ਪੜਤਾਲ ਨਹੀਂ ਇਹ ਕਰ ਰਹੇ, ਕਿਸੇ ਕਿਸੇ ਕੋਈ ਸੁਣਵਾਈ ਨਹੀਂ। ਦੂਸਰੇ ਬੱਚੇ ਵੀ ਵੇਖ ਕੇ ਇਹਨੂੰ ਪਿੱਛੇ ਹਟ ਕੇ ਬਹਿ ਗਏ ਆ ਵੀ ਅਸੀਂ ਨਹੀਂ ਜਾਵਾਂਗੇ ਅਗਨੀਵੀਰ 'ਚ, ਜਾਂ ਤਾਂ ਅਗਨੀਵੀਰ ਰੈਗੂਲਰ ਕਰਨ ਤੇ ਨਹੀਂ ਤਾਂ ਅਸੀਂ ਨਹੀਂ ਜਾਵਾਂਗੇ ਅਗਨੀਵੀਰ।
ਮਿਲਟਰੀ ਵੱਲੋਂ ਕੋਈ ਤੁਹਾਡੇ ਨਾਲ ਕੋਈ ਰਾਬਤਾ ਕਾਇਮ ਕੀਤਾ ਗਿਆ ਜਾਂ ਉਸ ਬਾਰੇ ਕੋਈ ਗੱਲਬਾਤ?
ਉਹ ਅਫਸਰਾਂ ਦੇ ਫੋਨ ਆਉਂਦੇ, ਉਹ ਦੁੱਖ ਦਾ ਪ੍ਰਗਟਾਵਾ ਕਰਦੇ ਆ, ਦੁੱਖ ਸਾਂਝਾ ਕਰਦੇ ਆ, ਅਫਸਰ ਆਉਂਦੇ ਆ। ਬ੍ਰਿਗੇਡੀਅਰ ਦਾ ਬ੍ਰਿਗੇਡੀਅਰ ਦਾ ਵੀ ਫੋਨ ਆਇਆ, ਹੋਰ ਵੀ ਚਿੱਠੀਆਂ ਆਈਆਂ, ਸਾਰੇ ਆਉਂਦੇ ਆ, ਫੋਨ ਆਉਂਦੇ ਉਹਨਾਂ ਦੇ।
ਬਟਾਲੀਅਨ।
ਉਹ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਆ, ਪਰ ਰਿਪੋਰਟ ਆਉਣ ਰਿਪੋਰਟ ਦੀ ਵੇਟ ਕਰੋ।
ਯਾਨੀ ਕਿ ਪਰਿਵਾਰ ਦੀ ਆਖਰੀ ਮੰਗ ਇਹ ਹੈ ਕਿ ਉਹਨੂੰ ਸ਼ਹੀਦ ਦਾ ਦਰਜਾ ਦਿੱਤਾ।
ਹਾਂ, ਸ਼ਹੀਦੀ ਦਰਜਾ ਦਿੱਤਾ ਜਾਵੇ, ਇੱਕ ਉਹਦਾ ਮਾਨ ਸਨਮਾਨ ਜਿਹੜਾ ਬਣਦਾ ਉਹ ਦਿੱਤਾ ਜਾਵੇ।